ਲਓ ਜੀ, ਅੱਜ ਬਣਾਵਾਂਗੇ ਆਪਾਂ ਕੁੰਦਰੀਆਂ ਦੀ ਸਬਜ਼ੀ। ਇਹ ਇਹਨਾਂ ਨੂੰ ਕੁੰਦਰੀਆਂ ਬੋਲਦੇ ਆ, ਇਹਦੇ ਕੁੰਦਰੀਆਂ ਕਹਿੰਦੇ ਆ। ਆਪਾਂ ਬਣਾਵਾਂਗੇ ਕੁੰਦਰੀਆਂ ਦੀ ਸਬਜ਼ੀ ਅੱਜ। ਨਾਲ ਨਾਲ ਤੁਸੀਂ ਬਣੇ ਰਹਿਓ, ਦਿਖਾਉਂਦੇ ਆ ਜੀ ਤੁਹਾਨੂੰ ਕਿੱਦਾਂ ਬਣਦੀ ਹੈ ਕੁੰਦਰੀਆਂ ਦੀ ਸਬਜ਼ੀ। ਤੇ ਦੇਖਿਓ ਜੀ, ਆਪਾਂ ਬਣਾਉਂਦੇ ਆ ਜੀ, ਨਾਲ ਨਾਲ ਤੁਸੀਂ ਬਣੇ ਰਹੋ। ਲਓ ਜੀ, ਇੱਧਰ ਆਪਾਂ ਕੁੰਦਰੀਆਂ ਕੱਟ ਲਈਆਂ ਨੇ। ਇੱਕ ਬੌਲ ਕੁੰਦਰੀਆਂ ਦੀ ਹੋ ਗਈ, ਪਿਆਜ਼ ਹੋ ਗਏ, ਟਮਾਟਰ ਹੋ ਗਏ, ਲਸਣ ਹੋ ਗਿਆ ਤੇ ਅਦਰਕ ਹੋ ਗਿਆ। ਤੇ ਇੱਧਰ ਆਪਾਂ ਨੇ ਤੇਲ ਧਰ ਲਿਆ ਹੈ, ਤੇਲ ਗਰਮ ਹੋ ਰਿਹਾ। ਤੇ ਹੁਣ ਤੁਸੀਂ ਦੇਖੋ ਜੀ ਆਪਾਂ ਕਿਵੇਂ ਬਣਾਉਨੇ ਆ ਇਹਨਾਂ ਨੂੰ। ਤੇ ਹਾਂ, ਬਣੇ ਰਹੋ ਜੀ ਨਾਲ ਨਾਲ ਸਾਡੇ। ਤੇ ਆਪਾਂ ਲਾਉਨੇ ਆ ਜੀ ਤੜਕਾ ਇਹਨਾਂ ਨੂੰ। ਚਲੋ ਜੀ, ਕਰਦੇ ਆ ਜੀ ਸ਼ੁਰੂ। ਲਓ ਜੀ, ਆਪਾਂ ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਤੇ ਆਹ ਆਪਣੇ ਕੋਲ ਹੈਗਾ ਪੀਸਿਆ ਹੋਇਆ ਧਨੀਆ, ਤੇ ਇਹ ਪਾਵਾਂਗੇ ਆਪਾਂ। ਹੁਣ ਆਪਾਂ ਲਾ ਦੇਣੀ ਹੈ ਗੈਸ। ਤੇ ਫਿਰ ਹੁਣ ਆਪਾਂ ਨੇ ਪਾਉਣਾ ਜੀ ਆਹ ਪਿਆਜ਼। ਦੇਖੋ ਜੀ, ਆਪਾਂ ਪਿਆਜ਼ ਪਾਤਾ। ਹੁਣ ਆਪਣਾ ਪਿਆਜ਼ ਆਪਣਾ ਗੋਲਡ ਬਰਾਊਨ ਹੋਣ ਤੱਕ ਆਪਾਂ ਇਹਨੂੰ ਭੁੰਨਾਂਗੇ। ਜਦੋਂ ਥੋੜ੍ਹਾ ਜਿਹਾ ਗੋਲਡ ਬਰਾਊਨ ਜਿਹਾ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੁੰਦਰੀਆਂ। ਆਪਾਂ ਨੇ ਨਾ ਲਸਣ ਵੀ ਇੱਧਰ ਇੱਕ ਸਾਈਡ ਤੇ ਕਰਕੇ ਨਾ ਉਹ ਤੇਲ ਇਹਨੂੰ ਭੁੰਨ ਲਿਆ ਸੀ। ਲਸਣ ਇਹਦੇ ਵਿੱਚ ਹੀ ਪਾਇਆ ਹੋਇਆ, ਹੁਣ ਪਾ ਦਿੱਤਾ। ਲਸਣ ਆਪਾਂ ਨੇ ਇਹਦੇ ਵਿੱਚ ਹੀ ਪਾਤਾ ਇੱਕ ਸਾਈਡ ਤੇ ਕਰਕੇ ਨਾ, ਥੋੜ੍ਹਾ ਜਿਹਾ ਮੈਂ ਪਾਉਣਾ ਪਹਿਲਾਂ ਭੁੱਲ ਗਈ ਸੀ। ਤੇ ਇਹਦੇ ਨਾਲ ਹੀ ਹੁਣ ਲਸਣ ਵੀ ਭੁੱਜ ਜੂਗਾ ਵਿੱਚ ਹੀ। ਲਓ ਜੀ, ਦੇਖੋ, ਪਿਆਜ਼ ਹਲਕਾ ਗੋਲਡਨ ਬਰਾਊਨ ਜਿਹਾ ਹੋ ਗਿਆ ਥੋੜ੍ਹਾ ਥੋੜ੍ਹਾ। ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਜੀ ਕੁੰਦਰੀਆਂ।
ਦੇਖੋ ਜੀ, ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਸਾਰੀਆਂ ਪਾ ਲੈਣੀਆਂ ਨੇ ਇਹਦੇ ਵਿੱਚ। ਦੇਖੋ ਜੀ, ਕਿੰਨਾ ਵਧੀਆ ਜਿਹਾ ਲੱਗਦੀ ਹੈ ਸਬਜ਼ੀ। ਇੱਕ ਮਿੰਟ ਜੀ, ਮੈਂ ਹੁਣ ਆਹ ਪਾ ਦੇਵਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਜਿਹੜੀਆਂ ਰਹਿੰਦੀਆਂ ਨੇ, ਆਹ ਵੀ ਕੁੰਦਰੀਆਂ ਆਪਾਂ ਵਿੱਚ ਪਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਾਰੀਆਂ ਕੁੰਦਰੀਆਂ ਇਹਦੇ ਵਿੱਚ ਪਾਤੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਨਾ ਟਮਾਟਰ ਵੀ ਪਾ ਹੀ ਦੇਣਾ। ਸਿਰਫ ਇਹਦੇ ਵਿੱਚ ਨਾ ਕੱਲਾ ਲੂਣ ਪਾਉਣਾ, ਆਪਣੇ ਟੇਸਟ ਅਨੁਸਾਰ ਨਾ ਆਪਾਂ ਲੂਣ ਪਾ ਲਓ। ਜੋ ਵੀ ਆਪਣਾ ਟੇਸਟ ਹੈ, ਟੇਸਟ ਦੇ ਹਿਸਾਬ ਨਾਲ ਆਪਾਂ ਲੂਣ ਪਾ ਸਕਦੇ ਹਾਂ, ਕਿਉਂਕਿ ਘੱਟ ਦਾ ਕੋਈ ਵੱਧ ਦਾ ਕੋਈ ਇਲਾਜ ਨਹੀਂ। ਜੇ ਘੱਟ ਰਹਿ ਜਾਊਗਾ ਤਾਂ ਦੁਬਾਰਾ ਵੀ ਪੈ ਜਾਂਦਾ, ਪਰ ਜੇ ਪਹਿਲਾਂ ਹੀ ਆਪਾਂ ਵੱਧ ਪਾ ਲਈਏ ਨਾ। ਲਓ ਜੀ, ਹੁਣ ਨਾ ਆਪਾਂ ਇਹਨੂੰ ਢੱਕ ਦਿੰਨੇ ਆ, ਢੱਕ ਕੇ ਰੱਖਦੇ ਹਾਂ 5-7 ਮਿੰਟ ਲਈ। 5-7 ਮਿੰਟ ਲਈ ਆਪਾਂ ਹੁਣ ਇਹਨੂੰ ਢੱਕ ਕੇ ਰੱਖਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ 5-7 ਮਿੰਟ ਲਈ ਢੱਕ ਕੇ ਰੱਖਤਾ ਤੇ ਫਿਰ ਆਪਾਂ ਦੇਖਦੇ ਹਾਂ ਵੀ ਕਿਵੇਂ ਦੀ ਬਣਦੀ ਹੈ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਸਾਰਾ ਹੋਰ ਨਮਕ ਤਾਂ ਪਾ ਹੀ ਦਿੱਤਾ, ਮਿਰਚ ਵਗੈਰਾ, ਤੇ ਇੱਧਰ ਮੇਰੀ ਦੇਗੀ ਮਿਰਚ ਵੀ ਰੱਖੀ ਹੋਈ ਆ। ਫਿਰ ਆਪਾਂ ਇਹਦੇ ਵਿੱਚ ਪਾਉਂਦੇ ਆ ਹਲਦੀ, ਨਮਕ, ਸਾਰਾ ਕੁਝ। ਲਓ ਜੀ, 5 ਤੋਂ 7 ਮਿੰਟ ਹੋ ਗਏ ਆ ਤੇ ਹੁਣ ਆਪਾਂ ਦੇਖਦੇ ਆ ਇਹਨੂੰ। ਥੋੜਾ ਜਿਹਾ ਵੱਧ ਹੀ ਹੋ ਗਿਆ ਟਾਈਮ ਤਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਉਂਦੇ ਆ। ਇਹ ਨਾ, ਇਹ ਜਿਹੜੀਆਂ ਕੁੰਦਰੀਆਂ ਨੇ, ਮਤਲਬ ਇਹ ਨਾ ਸਾਡੇ ਇੱਥੇ ਗੁਆਂਢ ਦੇ ਵਿੱਚ ਭੈਣ ਜੀ ਹੁੰਦੇ ਸੀਗੇ, ਹੁਣ ਤਾਂ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ। ਉਹਨਾਂ ਦੇ ਘਰੇ ਨਾ ਵੇਲ ਹੁੰਦੀ ਸੀ ਇੱਕ, ਉਹਨੂੰ ਨਾ ਬਹੁਤ ਜ਼ਿਆਦਾ ਲੱਗਦੀਆਂ ਹੁੰਦੀਆਂ ਸੀ। ਉਹ ਭੈਣ ਜੀ ਨੇ ਵਿਚਾਰੀ ਨੇ ਕੀ ਕਰਨਾ, ਜਦੋਂ ਵਾਧੂ ਹੁੰਦੀ, ਮਤਲਬ ਹੁਣ ਦੋ ਜਣੇ ਸੀ ਉਹ ਘਰ ਦੇ ਵਿੱਚ ਸਾਡੇ ਵਾਂਗੂ, ਇੰਨੀ ਕਿੰਨੀ ਕੁ ਬਣਦੀ ਆ, ਤੇ ਬੇਟਾ ਉਹਨਾਂ ਦਾ ਇੰਗਲੈਂਡ ਦੇ ਵਿੱਚ ਸੀ। ਤੇ ਉਹਨਾਂ ਨੇ ਨਾ ਕੀ ਕੀਤਾ ਕਰਨਾ, ਸਾਨੂੰ ਦੇ ਜਾਣੀ ਆ, ਹੈ ਨਾ, ਆਲੇ ਦੁਆਲੇ ਸਾਰਿਆਂ ਨੂੰ ਇਹ। ਤੇ ਹੁਣ ਜਦ ਦੀ ਉਹਨਾਂ ਦੀ ਡੈਥ ਹੋਈ, ਐਗਜ਼ੈਕਟ ਟਾਈਮ ਨਹੀਂ ਯਾਦ ਹੈਗਾ। ਤੇ ਉਸ ਤੋਂ ਬਾਅਦ ਅਸੀਂ ਫਿਰ ਬਾਹਰ ਜਾਣ ਲੱਗ ਗਏ। ਤੇ ਮੈਂ ਅੱਜ ਨਾ, ਅੱਜ ਮੈਨੂੰ ਉਹਨਾਂ ਦੀ ਯਾਦ ਵੀ ਆਉਂਦੀ ਹੈ ਵਿਚਾਰਿਆਂ ਦੀ, ਕਿਉਂਕਿ ਉਹ ਹਰ ਵਾਰੀ ਫੜਾ ਕੇ ਜਾਂਦੇ ਹੁੰਦੇ ਸੀਗੇ ਘਰੇ ਵੀ ਲਓ ਤੁਸੀਂ ਸਬਜ਼ੀ ਬਣਾ ਲਓ ਇਹਨਾਂ ਦੀ, ਉਹਨਾਂ ਦੀ ਬੇਲ ਲੱਗੀ ਹੁੰਦੀ ਸੀ। ਤੇ ਅੱਜ ਉਹਨਾਂ ਦੀ ਯਾਦ ਵੀ ਆ ਰਹੀ ਆ ਵਿਚਾਰਿਆਂ ਦੀ। ਤੇ ਉਸ ਤੋਂ ਬਾਅਦ ਮੈਂ ਜਾਣੀ ਉਹਨਾਂ ਦੀ ਦਿੱਤੀ ਹੋਈ ਸਬਜ਼ੀ ਅੱਜ ਮੈਂ ਖਾਣ ਲੱਗੀ ਹਾਂ, ਕਿਉਂਕਿ ਵੈਸੇ ਵੀ ਸਾਡੇ ਘਰਾਂ ਦੇ ਵਿੱਚ ਇਹ ਆਦਤ ਆ, ਅਸੀਂ ਇੱਕ ਦੂਜੇ ਨੂੰ ਚੀਜ਼ ਐਨ ਵੰਡ ਕੇ ਦਿੰਦੇ ਹਾਂ, ਕਹਿੰਦੇ ਵੰਡ ਖਾਓ ਖੰਡ ਖਾਓ, ਹੈ ਨਾ, ਅੱਡ ਖਾਓ ਤੇ ਹੱਡ ਖਾਓ। ਤੇ ਅਸੀਂ ਸਾਰਿਆਂ ਨੂੰ ਵੰਡ ਦਿੰਦੇ ਹਾਂ, ਕਿਉਂਕਿ ਸਾਨੂੰ ਸ਼ੌਂਕ ਆ ਆਪਣੇ ਘਰਾਂ ਸਬਜ਼ੀਆਂ ਬੀਜਣ ਦਾ ਸਾਰਿਆਂ ਨੂੰ, ਸਾਰੇ ਘਰਾਂ ਨੂੰ ਤਕਰੀਬਨ ਇੱਕ ਦੂਜੇ ਦੇ ਸਬਜ਼ੀਆਂ ਹੋ ਹੀ ਜਾਂਦੀਆਂ ਨੇ ਇੱਦਾਂ। ਇਸ ਕਰਕੇ ਨਾ ਅਸੀਂ ਜਿਹੜੀ ਕਿਸੇ ਦੇ ਨਹੀਂ ਹੁੰਦੀ, ਇੱਕ ਦੂਜੇ ਨੂੰ ਆਪਾਂ ਦੇ ਦਿੰਦੇ ਹੁੰਦੇ ਹਾਂ। ਜੇ ਉਹਨਾਂ ਦੇ ਨੇ ਤਾਂ ਆਪਾਂ ਇੱਧਰ ਲਿਆਉਣੀ ਆ, ਜੇ ਇੱਧਰ ਨੇ ਤਾਂ ਉੱਧਰ ਦੇ ਦੇਣੀਆਂ ਨੇ। ਇਸ ਕਰਕੇ ਨਾ ਉਹ ਵਿਚਾਰੀ ਭੈਣ ਜੀ ਉਹ ਦੇ ਕੇ ਜਾਂਦੇ ਹੁੰਦੇ ਸੀ ਇਹ, ਉਹਨਾਂ ਦੀ ਬੇਲ ਹੁੰਦੀ ਸੀ ਇਹ। ਤੇ ਉਸ ਤੋਂ ਬਾਅਦ ਮੈਂ ਅੱਜ ਹੀ ਬਣਾਉਣ ਲੱਗੀ ਹਾਂ। ਚਲੋ ਪਤਾ ਨਹੀਂ, ਤੁਰ ਤਾਂ ਸਭ ਨੇ ਜਾਣਾ ਇੱਕ ਦਿਨ, ਪਰ ਉਹ ਪਿਆਰੀਆਂ ਯਾਦਾਂ, ਮਿੱਠੀਆਂ ਯਾਦਾਂ, ਹੈ ਨਾ, ਨਾਲ ਬਿਤਾਏ ਹੋਏ ਪਲ ਭੈਣ ਭਰਾਵਾਂ ਦੇ, ਉਹ ਫਿਰ ਜਦੋਂ ਇੱਦਾਂ ਕੋਈ ਹੁੰਦਾ ਨਾ ਆਪਣਾ, ਉਹ ਯਾਦ ਆਉਂਦੇ ਰਹਿੰਦੇ ਆ। ਤੇ ਚਲੋ ਵਿਚਾਰੀ ਕਹਿੰਦੇ ਹੁੰਦੇ ਨੇ ਜਿੱਥੇ ਵੀ ਹੈਗੇ ਆ ਸਵਰਗ 'ਚ ਵਾਸਾ ਹੋਵੇ ਉਹਨਾਂ ਦਾ, ਵਾਹਿਗੁਰੂ ਮਤਲਬ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਸੁੱਖ ਸ਼ਾਂਤੀ ਨਾਲ ਰਹਿਣ ਬੱਚੇ ਤੇ ਵਧੀਆ ਰਹਿਣ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਲਦੀ, ਮਿਰਚ, ਤੇ ਗਰਮ ਮਸਾਲਾ, ਤੇ ਥੋੜ੍ਹੀ ਜਿਹੀ ਦੇਗੀ ਮਿਰਚ, ਕਿਉਂਕਿ ਅਸੀਂ ਥੋੜ੍ਹੀ ਜਿਹੀ ਮਿਰਚ ਖਾਂਦੇ ਤੇਜ਼ ਹੀ ਆ, ਕਿਉਂਕਿ ਘਿਓ ਘੂ ਆਦਤ ਆ। ਥੋੜ੍ਹੀ ਜਿਹੀ ਚਿੱਲੀ ਫਲੈਕਸ ਵੀ ਪਾਈ ਆ ਮੈਂ ਵਿੱਚ। ਬਸ ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਆ, ਬਣਾਉਣੀ ਆਉਂਦੀਆਂ ਹੀ ਹੁੰਦੀਆਂ ਨੇ ਸਾਰੇ ਭੈਣ ਭਰਾਵਾਂ ਨੂੰ।
ਭੈਣ ਭਰਾਵਾਂ, ਕਿਉਂਕਿ ਹੁਣ ਤਾਂ ਭਰਾ ਵੀ ਬਣਾ ਲੈਂਦੇ ਨੇ, ਭੈਣਾਂ ਤਾਂ ਬਣਾਉਂਦੀਆਂ ਹੀ ਨੇ। ਹੁਣ ਤਾਂ ਮੁੰਡੇ ਜਿਹੜੇ ਵਿਦੇਸ਼ਾਂ 'ਚ ਗਏ ਹੋਏ ਨੇ ਤਕਰੀਬਨ, ਹੁਣ ਤਾਂ ਸਾਰੇ ਆਪਸ ਵਿੱਚ ਬਣਾ ਹੀ ਲੈਂਦੇ ਨੇ। ਲਓ ਜੀ, ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਇਹਦਾ। ਤੇ ਇਸ ਕਰਕੇ ਹੁਣ ਆਪਾਂ ਇਹਨੂੰ ਮਤਲਬ ਢੱਕ ਦਿੰਨੇ ਆ ਪਹਿਲਾਂ ਦੀ ਤਰ੍ਹਾਂ ਹੀ 5-7 ਮਿੰਟ, ਸਾਰੇ ਮਸਾਲੇ ਇਹਦੇ ਵਿੱਚ ਰਲ ਜਾਣਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦੀ ਬਣੀ ਆ। ਤੇ ਵੀਡੀਓ ਫਿਰ ਜ਼ਿਆਦਾ ਲੰਬੀ ਵੀ ਹੋ ਜਾਂਦੀ ਆ। ਤੇ ਸਾਰੇ ਜਣੇ ਦੱਸਿਓ, ਵੈਸੇ ਤਾਂ ਤੁਸੀਂ ਸਾਰੇ ਜਣੇ ਬਣਾਉਂਦੇ ਹੀ ਹੋਵੋਗੇ, ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਤੇ ਚਲੋ ਜੀ, ਮਿਲਦੇ ਆ ਆਪਾਂ, ਬਣ ਜਾਵੇ ਫਿਰ ਦਿਖਾਉਣੀ ਆ ਮੈਂ ਤੁਹਾਨੂੰ। ਲਓ ਜੀ, 10 ਤੋਂ 12 ਮਿੰਟ ਹੋ ਗਏ ਆ ਆਪਣੀ ਸਬਜ਼ੀ ਨੂੰ। ਹੁਣ ਆਪਾਂ ਦੇਖਦੇ ਹਾਂ ਕਿਵੇਂ ਦੀ ਬਣੀ ਹੈ। ਤੇ 10-12 ਮਿੰਟ ਮਤਲਬ ਉਹਦੇ ਲੂਣ ਮਿਰਚ ਪਾਉਣ ਤੋਂ ਬਾਅਦ ਆਪਾਂ ਨੂੰ 10-12 ਮਿੰਟ ਇਹਦੀ ਵੇਟ ਕਰ ਲੈਣੀ ਚਾਹੀਦੀ ਆ। ਥੋੜ੍ਹਾ ਥੋੜ੍ਹਾ ਵਿੱਚ ਵਿੱਚ ਨੂੰ ਹਿਲਾਉਂਦੇ ਵੀ ਰਹਿਣਾ ਚਾਹੀਦਾ, ਨਹੀਂ ਤਾਂ ਨੀਚੇ ਲੱਗ ਜਾਂਦੀ ਆ। ਤੇ ਹੁਣ ਆਪਾਂ ਦੇਖਦੇ ਹਾਂ ਜੀ। ਲਓ ਜੀ, ਦੇਖੋ ਜੀ ਕਿੱਦਾਂ ਪਿਆਰਾ ਕਲਰ ਆਇਆ। ਹੁਣ ਆਪਾਂ ਇਹਦੇ ਵਿੱਚ ਨਾ ਅਦਰਕ ਪਾਵਾਂਗੇ। ਅਦਰਕ ਹੈ, ਅਦਰਕ ਕਿਉਂਕਿ ਜਦੋਂ ਨਾ ਮੂੰਹ ਦੇ ਵਿੱਚ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਆਉਂਦਾ, ਫਿਰ ਨਾ ਬਹੁਤ ਵਧੀਆ ਲੱਗਦਾ। ਬਰੀਕ ਬਰੀਕ ਕੱਟ ਕੇ ਪਾਉਣ ਨੂੰ, ਬਾਕੀ ਪਤਾ ਨਹੀਂ ਕਿਸੇ ਨੂੰ ਪਸੰਦ ਹੋਵੇ ਜਾਂ ਨਹੀਂ ਹੋਵੇ, ਲੇਕਿਨ ਸਾਨੂੰ ਤਾਂ ਵਧੀਆ ਲੱਗਦਾ ਸੁੱਕੀ ਸਬਜ਼ੀ ਦੇ ਵਿੱਚ ਨਾ, ਜਦੋਂ ਮਤਲਬ ਮੂੰਹ ਦੇ ਵਿੱਚ ਆਉਂਦਾ ਤੇ ਬੜਾ ਟੇਸਟੀ ਜਿਹਾ ਲੱਗਦਾ। ਤੇ ਦੇਖ ਲਓ ਜੀ, ਇੱਦਾਂ ਹੁੰਦੀ ਆ। ਵੈਸੇ ਇਹਨਾਂ ਨੂੰ ਪਰਮਲ ਵੀ ਕਹਿ ਦਿੰਦੇ ਨੇ, ਕੁੰਦਰੀਆਂ ਵੀ ਕਹਿ ਦਿੰਦੇ ਨੇ, ਪਰਮਲ ਕਿਤੇ ਕਿਤੇ ਜਗ੍ਹਾ ਪਰਮਲ ਵੀ ਕਹਿੰਦੇ ਨੇ। ਵੈਸੇ ਤਾਂ ਅਸੀਂ ਪਰਮਲੇ ਕਹਿੰਦੇ ਆ, ਪਰ ਕਿਸੇ ਨੇ ਦੱਸਿਆ ਕਿ ਇਹਨਾਂ ਨੂੰ ਕੁੰਦਰੀਆਂ ਵੀ ਕਹਿੰਦੇ ਆ। ਇਸ ਕਰਕੇ ਆਪਾਂ ਅੱਜ ਕੁੰਦਰੀਆਂ ਦਾ ਨਾਂ ਲੈ ਕੇ ਬਲੌਗ ਬਣਾਇਆ। ਤੇ ਕਿਸੇ ਕਿਸੇ ਜਗ੍ਹਾ ਇਹ, ਬਾਕੀ ਅਸੀਂ ਤਾਂ ਪਰਮਲ ਹੀ ਕਹਿੰਦੇ ਇਹਨਾਂ ਨੂੰ, ਤੇ ਕਿਸੇ ਜਗ੍ਹਾ ਮੈਨੂੰ ਕਿਸੇ ਨੇ ਦੱਸਿਆ ਕਿ ਅਸੀਂ ਕੁੰਦਰੀਆਂ ਕਹਿੰਦੇ ਆ। ਮੈਂ ਕਿਹਾ ਲਓ ਜੀ, ਫਿਰ ਆਪਾਂ ਬਲੌਗ ਵੀ ਅੱਜ ਕੁੰਦਰੀਆਂ ਦਾ ਨਾਂ ਲੈ ਕੇ ਹੀ ਬਣਾਵਾਂਗੇ। ਚਲੋ ਹੁਣ ਆਪਾਂ ਨੇ ਇਹਨੂੰ ਬੋਲ 'ਚ ਕੱਢਦੇ ਆ ਸਬਜ਼ੀ ਨੂੰ, ਕਿਉਂਕਿ ਇਹ ਨਾ ਮਤਲਬ ਜਿਹੜੀ ਸਬਜ਼ੀ ਹੁੰਦੀ ਆਪਾਂ ਨੂੰ ਇਹ ਰਾਤ ਨੂੰ ਨਹੀਂ ਖਾਣੀ ਚਾਹੀਦੀ ਜ਼ਿਆਦਾ ਸਬਜ਼ੀ। ਜੇ ਲੈਣੀ ਹੈ ਤਾਂ ਥੋੜ੍ਹੀ ਬਹੁਤੀ ਮਤਲਬ ਇੰਨੀ ਕੁ ਆਪਣੇ ਉਹਦੇ ਨਾਲ ਰੋਟੀ ਨਾਲ ਲੈ ਲਓ। ਤੇ ਰਾਤ ਨੂੰ ਆਪਾਂ ਨੂੰ ਮਤਲਬ ਦਾਲ ਹੀ ਖਾਣੀ ਚਾਹੀਦੀ ਆ, ਰਾਤ ਨੂੰ ਸਬਜ਼ੀ ਨਹੀਂ ਖਾਣੀ ਚਾਹੀਦੀ। ਬਸ ਜੇ ਅਚਾਰ ਵਾਂਗੂ ਥੋੜ੍ਹੀ ਬਹੁਤੀ ਲੈਣੀ ਆ ਤਾਂ ਰਾਤ ਨੂੰ ਆਪਾਂ ਜੇ ਰਾਤ ਸ਼ਾਮ ਨੂੰ ਬਣਾਈ ਹੈ ਤਾਂ ਫਿਰ ਆਪਾਂ ਥੋੜ੍ਹੀ ਜਿਹੀ ਅਚਾਰ ਦੀ ਤਰ੍ਹਾਂ ਆਪਾਂ ਲੈ ਸਕਦੇ ਹਾਂ। ਨਹੀਂ ਰਾਤ ਨੂੰ ਤਾਂ ਹਮੇਸ਼ਾ ਲਿਕੁਇਡ ਦਾਲ ਹੀ ਖਾਓ ਤੇ ਆਪਣੀ ਸਿਹਤ ਲਈ ਵੀ ਠੀਕ ਰਹਿੰਦੀ ਆ ਉਹ।
ਇਹ ਸਵੇਰੇ ਪਰੌਂਠੇ ਨਾਲ ਖਾ ਲਓ, ਨਾਸ਼ਤਾ ਕਰ ਲਓ ਆਪਣਾ ਪਰੌਂਠੇ ਨਾਲ ਇਹਦਾ। ਸਵੇਰੇ ਸਵੇਰੇ ਪਰੌਂਠੇ ਨਾਲ ਖਾਇਆ ਕਰੋ ਇਹਨੂੰ, ਸਬਜ਼ੀ ਨੂੰ। ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਬੌਲ ਦੇ ਵਿੱਚ ਕੱਢਦੇ ਹਾਂ ਆਪਾਂ ਇਹਨੂੰ। ਲਓ ਜੀ, ਆਪਾਂ ਨੇ ਬੌਲ ਵਿੱਚ ਕੱਢ ਲਈ ਆ ਤੇ ਦੇਖੋ ਜੀ, ਤੁਹਾਨੂੰ ਦੱਸਿਓ ਕਿਵੇਂ ਲੱਗੀ। ਤੇ ਥੋੜੀ ਜਿਹੀ ਆਪਾਂ ਉਹਦੇ ਵਿੱਚ ਰੱਖ ਲਈ ਕਿਉਂਕਿ ਆਪਾਂ ਹੁਣ ਮੈਂ ਸ਼ਾਮ ਨੂੰ ਬਣਾਈ ਆ ਇਹ, ਤੇ ਥੋੜੀ ਜਿਹੀ ਆਪਾਂ ਫਿਰ ਉਹਦੇ ਨਾਲ ਰੋਟੀ ਤੇ ਰੱਖ ਕੇ ਨਾਲ ਦਾਲ ਦੇ ਨਾਲ ਉਹਦੇ ਨਾਲ ਖਾਵਾਂਗੇ, ਕਿਉਂਕਿ ਆਪਾਂ ਛੋਲਿਆਂ ਦੀ ਦਾਲ ਬਣਾਈ ਹੋਈ ਆ ਤੇ ਥੋੜੀ ਜਿਹੀ ਇਹ ਲਵਾਂਗੇ ਤੇ ਇਸ ਬਾਕੀ ਸਵੇਰੇ ਪਰੌਂਠਿਆਂ ਨਾਲ ਖਾਵਾਂਗੇ ਇਹਨੂੰ। ਤੇ ਸਵੇਰੇ ਖਾਣੀ ਚਾਹੀਦੀ ਹੈ ਸੁੱਕੀ ਸਬਜ਼ੀ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਵੀ ਐਵੇਂ ਖਾਂਦੇ ਹੋ? ਅਸੀਂ ਤਾਂ ਸਵੇਰੇ ਹੀ ਖਾਂਦੇ ਆ ਪਰੌਂਠੇ ਨਾਲ ਤੇ ਸ਼ਾਮ ਨੂੰ ਦਾਲ ਖਾਂਦੇ ਆ ਜੀ। ਪਲੀਜ਼ ਸਾਰੇ ਜਣੇ ਲਾਈਕ, ਜੇ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਸਾਰੇ ਜਣੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਤੇ ਤੁਹਾਡੇ ਇਹ ਨੂੰ ਕੀ ਕਹਿੰਦੇ ਆ, ਤੁਹਾਡੇ ਕੀ ਕਹਿੰਦੇ ਆ ਇਹਨਾਂ ਨੂੰ। ਤੇ ਸਾਡੇ ਪਰਮਲ।